ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖ ਤਵਾਰੀਖ ਦੀ ਇੱਕ ਅਹਿਮ ਘਟਨਾ ਦੀ ਗੱਲ ਕਰਨੀ ਹੈ, ਜਦੋਂ ਇੱਕ ਸਰਬੱਤ ਖਾਲਸਾ ਹੋਇਆ ਤੇ ਉਹਦੇ ਉੱਤੇ ਸਿੱਖਾਂ ਨੇ ਇੱਕ ਮਹੱਤਵਪੂਰਨ ਜਿਹੜਾ ਗੁਰਮਤਾ ਸੀ ਉਹ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਆਪਾਂ ਨੂੰ ਪਤਾ ਹੈ ਵੀ ਸਿੱਖਾਂ ਨੂੰ ਬੜਾ ਔਖਾ ਸਮਾਂ ਦੇਖਣਾ ਪਿਆ ਹੈਗਾ। ਖਾਸ ਤੌਰ ਦੇ ਉੱਤੇ ਜਿਹੜੇ ਸਿੱਖ ਬਾਗੀ ਤਬੀਅਤ ਦੇ ਮਾਲਕ ਸਨ ਤੇ ਸਰਕਾਰ ਦੇ ਨਾਲ ਸਿੱਧੀ ਟੱਕਰ ਲਈ ਹੋਈ ਸੀ। ਇਹਨਾਂ ਵੇਲਿਆਂ ਦੇ ਵਿੱਚ ਦੀਵਾਨ ਦਰਬਾਰਾ ਸਿੰਘ ਹੁਣਾਂ ਨੇ ਕੌਮ ਦੀ ਬੜੀ ਸੁਚੱਜੀ ਅਗਵਾਈ ਕੀਤੀ। ਜਿਸ ਵਕਤ ਭਾਈ ਤਾਰਾ ਸਿੰਘ ਵਾਂ ਹੁਣਾਂ ਦੀ ਸ਼ਹਾਦਤ ਹੋ ਜਾਂਦੀ ਹੈ, ਉਦੋਂ ਖਾਲਸੇ ਨੇ ਫਿਰ ਇਹ ਮਤਾ ਕਾਇਮ ਕੀਤਾ ਵੀ ਆਪਾਂ ਨੂੰ ਨਾ ਥੋੜ੍ਹਾ ਜਿਹਾ ਹੁਣ ਸਰਕਾਰ ਦੇ ਨਾਸੀ ਧੂੰਆਂ ਦੇਣਾ ਚਾਹੀਦਾ ਹੈ ਜੀ। ਤੇ ਇਸ ਵਾਸਤੇ ਫਿਰ ਉਹਨਾਂ ਨੇ ਸਰਕਾਰੀ ਖਜ਼ਾਨੇ ਵੀ ਲੁੱਟਣੇ ਸ਼ੁਰੂ ਕਰ ਦਿੱਤੇ। ਹੁਣ ਜਦੋਂ ਸਰਕਾਰੀ ਖਜ਼ਾਨੇ ਲੁੱਟਣੇ ਸ਼ੁਰੂ ਕੀਤੇ ਤੇ ਲਾਹੌਰ ਦੇ ਖਜ਼ਾਨੇ ਖਾਲੀ ਹੋ ਗਏ। ਉੱਥੇ ਜਿਹੜਾ ਬਾਦਸ਼ਾਹ ਬੈਠਾ ਸੀਗਾ ਮੁਹੰਮਦ ਸ਼ਾਹ ਰੰਗੀਲਾ, ਉਹ ਆਖੇ ਵੀ ਮੈਨੂੰ ਭੇਜੋ, ਕੁਛ ਆ ਨਹੀਂ ਰਿਹਾ ਗਾ। ਤੇ ਫਿਰ ਉਦੋਂ ਆਪਾਂ ਉਹ ਜਾਣਦੇ ਹਾਂ ਵੀ ਜਿਹੜੀ ਉਹਨੇ ਦਿੱਲੀ ਦੇ ਵਿੱਚ ਇੱਕ ਉਹ ਆਪਣਾ ਸਾਹਮਣੇ ਨਾਟਕ ਦੇਖਿਆ ਸੀਗਾ, ਜਿਹਦੇ ਵਿੱਚ ਕੁਛ ਮੀਰ ਆਬ ਬੁਲਾ ਕੇ ਉਹਨਾਂ ਦੇ ਪਾਸੋਂ, ਭੰਡਾਂ ਦੇ ਪਾਸੋਂ ਸਿੱਖਾਂ ਦਾ ਸਵਾਂਗ ਰਚਵਾਇਆ ਗਿਆ ਸੀਗਾ ਤੇ ਉਹਨਾਂ ਦੇ ਅੰਦਰ ਹੀ ਸਿੱਖੀ ਜਾਗਰਤ ਹੋ ਗਈ ਸੀਗੀ ਜੇ। ਉਦੋਂ ਫਿਰ ਇਹਨੇ ਆਖਿਆ ਵੀ ਤੂੰ ਇਹਨਾਂ ਨਾਲ ਸੁਲ੍ਹਾ ਕੁਲ ਹੋ ਜਾ, ਇਹਨਾਂ ਨੂੰ ਨਵਾਬੀ ਦੇ ਦੇ। ਚਲੋ ਉਦੋਂ ਨਵਾਬੀ ਭੇਜੀ ਗਈ, ਭਾਈ ਸੁਬੇਗ ਸਿੰਘ ਹੁਣਾਂ ਦੇ ਹੱਥ ਆਈ ਉਹ। ਉਹ ਵੀ ਇੱਕ ਮਹੱਤਵਪੂਰਨ ਘਟਨਾ, ਉਹਦੇ ਉੱਤੇ ਕਦੇ ਬਾਅਦ ਦੇ ਵਿੱਚ ਆਪਾਂ ਗੱਲ ਜ਼ਰੂਰ ਕਰਾਂਗੇ। ਉਦੋਂ ਉਹ ਪੰਥ ਨੇ ਜਿਹੜੀ ਨਵਾਬੀ ਦੀ ਪੱਗ ਹੈ ਨਾ, ਉਹ ਕਪੂਰ ਸਿੰਘ ਹੁਣਾਂ ਨੂੰ ਦੇ ਦਿੱਤੀ। ਤੇ ਕਪੂਰ ਸਿੰਘ ਹੁਣੀ ਸਿੱਖ ਇਤਿਹਾਸ ਦੇ ਅੰਦਰ ਨਵਾਬ ਕਪੂਰ ਸਿੰਘ ਕਰਕੇ ਜਾਣੇ ਜਾਂਦੇ ਨੇ ਜੇ। ਬੜੇ ਵੱਡੇ ਸੇਵਕ ਸਨ, ਟਹਿਲੂਏ ਸਨ ਤੇ ਨਾਲ ਹੀ ਓਡੇ ਹੀ ਵੱਡੇ ਜਰਨੈਲ ਵੀ ਸਨ ਜੰਗੀ। ਸੋ ਦੀਵਾਨ ਦਰਬਾਰਾ ਸਿੰਘ ਤੋਂ ਬਾਅਦ ਕੌਮ ਦੀ ਜਿਹੜੀ ਅਗਵਾਈ ਹੈ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਕੀਤੀ। ਇਹ ਘਟਨਾ ਕੋਈ ਹੋਏਗੀ ਤੁਸੀਂ ਕਹਿ ਲਓ ਸਤਾਰਾਂ ਸੌ ਤੇਤੀ ਚੌਂਤੀ ਈਸਵੀ ਦੇ ਪਾਸ ਦੀ। ਉਸ ਵਕਤ ਜਿਹੜਾ ਬਾਗੀ ਖਾਲਸਾ ਸੀਗਾ, ਜਿਹੜਾ ਲੜ ਰਿਹਾ ਸੀ, ਜੂਝ ਰਿਹਾ ਸੀ, ਸਤਿਗੁਰੂ ਦਾ ਇਹ ਕੁੰਡਲੀਆ ਖਾਲਸਾ, ਇਹਨੂੰ ਪੰਜ ਜੱਥਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀਗਾ। ਹੁਣ ਹੌਲੀ ਹੌਲੀ ਜਿਵੇਂ ਜਿਵੇਂ ਖਾਲਸਾ ਜੀ ਦਾ ਬੋਲਬਾਲਾ ਫੈਲਦਾ ਗਿਆ, ਜੰਗਾਂ ਯੁੱਧਾਂ ਦੇ ਅੰਦਰ ਇਹਨਾਂ ਦਾ ਖੰਡਾ ਖੜਕਦਾ ਗਿਆ, ਫਤਿਹ ਇਹਨਾਂ ਦੇ ਕਦਮ ਚੁੰਮਦੀ ਰਹੀ, ਤਿਵੇਂ ਤਿਵੇਂ ਇਹਨਾਂ ਦੇ ਜੱਥਿਆਂ ਦੇ ਵਿੱਚ ਨਵੀਂ ਭਰਤੀ ਸੀਗੀ ਜਿਹੜੀ, ਉਹ ਵੀ ਹੁੰਦੀ ਗਈ ਤੇ ਉਹਦਾ ਫੈਲਾਅ ਹੈ ਜਿਹੜਾ ਉਹ ਕਾਫੀ ਜ਼ਿਆਦਾ ਹੋ ਚੁੱਕਾ ਸੀਗਾ। ਨੌਜਵਾਨੀ ਇਹਨਾਂ ਵੱਲ ਕਾਫੀ ਆਕਰਸ਼ਿਤ ਹੋ ਰਹੀ ਸੀਗੀ। ਇਹ ਵੇਲੇ ਉਹ ਸਨ ਵੀ ਜਦੋਂ ਕਿਸੇ ਮਾਈ ਦੇ ਦੋ, ਤਿੰਨ, ਚਾਰ ਪੁੱਤ ਹੋਣੇ ਤੇ ਕਿਸੇ ਨੇ ਸਿੱਖ ਬਣ ਜਾਣਾ, ਤੇ ਜਦੋਂ ਕਿਸੇ ਨੇ ਆ ਕੇ ਪੁੱਛਣਾ ਉਹਨੂੰ ਵੀ ਸੁਣਾ ਤੇਰੇ ਕਿੰਨੇ ਪੁੱਤ ਨੇ, ਤੇ ਉਹਨੇ ਕਹਿਣਾ ਮੇਰੇ ਤਿੰਨ ਪੁੱਤ ਨੇ, ਇੱਕ ਸਿੱਖ ਹੋ ਗਿਆ। ਜਿਹੜਾ ਸਿੱਖ ਹੋ ਜਾਂਦਾ ਸੀ ਉਹਨੂੰ ਤਾਂ ਕਈ ਵਾਰੀ ਗਿਣਦੇ ਵੀ ਨਹੀਂ ਸੀਗੇ, ਮੰਨਦੇ ਸੀਗੇ ਵੀ ਇਹ ਤੇ ਹੁਣ ਮੌਤ ਨਾਲ ਲਾਵਾਂ ਲੈ ਚੁੱਕਾ ਹੈਗਾ, ਇਹਦਾ ਅੱਜ ਵੀ ਸੁਨੇਹਾ ਆਇਆ, ਇਹਦਾ ਕੱਲ੍ਹ ਵੀ ਸੁਨੇਹਾ ਆਇਆ, ਹਨਾ। ਇਹ ਚੀਜ਼ਾਂ ਵਾਪਰਦੀਆਂ ਸੀਗੀਆਂ। ਕਦੇ ਤੁਸੀਂ ਭਾਈ ਵੀਰ ਸਿੰਘ ਹੁਣਾਂ ਦਾ ਸੁੰਦਰੀ ਤੇ ਵਿਜੇ ਸਿੰਘ ਨਾਵਲ ਜਦੋਂ ਪੜ੍ਹੋਗੇ ਤੇ ਤੁਹਾਨੂੰ ਇਹ ਬਹੁਤ ਸੋਹਣੇ ਢੰਗ ਦੇ ਨਾਲ ਉੱਥੇ ਚੀਜ਼ਾਂ ਮਿਲ ਜਾਣਗੀਆਂ ਜੀ। ਜਿਹੜੀ ਆਪਾਂ ਗੱਲ ਕਰ ਰਹੇ ਸੀ, ਹੁਣ ਜਦੋਂ ਨੌਜਵਾਨੀ ਇੱਧਰ ਨੂੰ ਆਕਰਸ਼ਿਤ ਹੋਣ ਲੱਗੀ, ਜੱਥਿਆਂ ਦੀ ਗਿਣਤੀ ਬਹੁਤ ਜ਼ਿਆਦਾ ਵਧਣ ਲੱਗ ਪਈ, ਫਿਰ ਨਵਾਬ ਕਪੂਰ ਸਿੰਘ ਹੁਣਾਂ ਦੀ ਸਰਪ੍ਰਸਤੀ ਦੇ ਥੱਲੇ ਚੌਦਾਂ ਪੰਦਰਾਂ ਅਕਤੂਬਰ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਇੱਕ ਬੜਾ ਭਾਰੀ ਇਕੱਠ ਹੋਇਆ, ਜਿਹਨੂੰ ਆਪਾਂ ਸਰਬੱਤ ਖਾਲਸਾ ਆਖਦੇ ਹਾਂ ਜੀ। ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਦੀਵਾਲੀ ਵਾਲਾ ਦਿਨ ਸੀਗਾ ਇਹ। ਇੱਥੇ ਜਦੋਂ ਇਹ ਇਕੱਠ ਹੋਇਆ ਤੇ ਉਦੋਂ ਇਸ ਇਕੱਠ ਦੇ ਵਿੱਚ ਵੀ ਇਹ ਮਸਲਾ ਜਿਹੜਾ ਸੀ ਉਹ ਵਿਚਾਰਿਆ ਗਿਆ ਜੀ। ਤੇ ਵਿਚਾਰਨ ਤੋਂ ਬਾਅਦ ਰਾਏ ਮਸ਼ਵਰਾ ਕਰਕੇ ਉਦੋਂ ਖਾਲਸਾ ਫੌਜ ਨੂੰ ਪੱਚੀ ਜੱਥਿਆਂ ਦੇ ਵਿੱਚ ਵੰਡਿਆ ਗਿਆ। ਪਹਿਲਾਂ ਪੰਜ ਜੱਥੇ ਸੀਗੇ ਸਤਾਰਾਂ ਸੌ ਤੇਤੀ ਚੌਂਤੀ ਦੇ ਵਿੱਚ, ਤੇ ਦਸਾਂ ਸਾਲਾਂ ਦੇ ਬਾਅਦ ਹੀ ਸਤਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਇਹਨਾਂ ਜੱਥਿਆਂ ਦੀ ਜਿਹੜੀ ਗਿਣਤੀ ਸੀ ਉਹ ਪੱਚੀ ਕਰ ਦਿੱਤੀ ਗਈ। ਫਿਰ ਸਭ ਤੋਂ ਵੱਡੀ ਗੱਲ, ਕੋਈ ਵੀ ਸਿੰਘ ਕਦੇ ਵੀ ਕਿਸੇ ਵੀ ਜੱਥੇ ਵਿੱਚ ਜਾ ਸਕਦਾ ਸੀ। ਇਸ ਦੇ ਨਾਲ ਹੀ ਹਰ ਸਿੱਖ ਹੱਥ ਵਿੱਚ ਤਲਵਾਰ, ਬੰਦੂਕ ਤੇ ਨਾਲ ਘੋੜਾ ਰੱਖਣਾ ਵੀ ਲਾਜ਼ਮ ਕੀਤਾ ਗਿਆ ਹਰ ਸਿੱਖ ਦੇ ਵਾਸਤੇ। ਇਹਦੇ ਕੋਲ ਤਲਵਾਰ ਹੋਵੇ ਜਾਂ ਬੰਦੂਕ ਹੋਵੇ, ਘੋੜਾ ਵੀ ਹੋਣਾ ਬਹੁਤ ਜ਼ਰੂਰੀ ਹੈਗਾ। ਤਾਰੀਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਮਿਲਦੀਆਂ ਨੇ ਵੀ ਸਿੱਖ ਲਈ ਬਹੁਤ ਵੱਡਾ ਦੁੱਖ ਹੁੰਦਾ ਸੀ ਉਹਦੇ ਘੋੜੇ ਦਾ ਜੰਗ ਦੇ ਮੈਦਾਨ ਦੇ ਵਿੱਚ ਚਲੇ ਜਾਣਾ, ਹਨਾ। ਘੋੜਿਆਂ ਦੇ ਨਾਲ ਇੱਕ ਪਿਆਰ ਰਿਹਾ ਹੈ ਜੀ। ਸੋ ਸਭ ਤੋਂ ਵੱਡੀ ਗੱਲ ਜਿਹੜੀ ਸ਼ਰਤ ਹੁੰਦੀ ਸੀ ਉਹ ਸੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਪ੍ਰਤੀ ਪੂਰਨ ਰੂਪ ਦੇ ਵਿੱਚ ਸਮਰਪਿਤ ਹੋਣਾ। ਵੈਸੇ ਤੇ ਅੱਜ ਵੀ ਸਿੱਖ ਕਈ ਜੱਥਿਆਂ ਦੇ ਵਿੱਚ ਵੰਡੇ ਹੋਏ ਆ, ਪਰ ਇਹਨਾਂ ਨੂੰ ਨਾ ਆਪਣੇ ਇਤਿਹਾਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਅੱਜ ਇੱਕ ਸਿੱਖ ਦੂਜੇ ਜੱਥੇ ਵਿੱਚ ਚਲਾ ਜਾਵੇ ਤੇ ਉਹਦੇ ਉੱਤੇ ਸੌ ਤਰ੍ਹਾਂ ਦੀਆਂ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੰਦੇ। ਵੈਸੇ ਤੇ ਸੱਚੀ ਗੱਲ ਇਹ ਅੱਜ ਸਾਡੇ ਕਿਰਦਾਰ ਵੀ ਨਹੀਂ ਰਹੇ ਉਹੋ ਜਿਹੇ ਨਾ, ਪਰ ਵੇਖੋ ਇਹਨਾਂ ਸਿੰਘਾਂ ਦੇ ਕਿਰਦਾਰ ਸੀਗੇ। ਕਿਆ ਬਾਤ ਸੀ ਜੇ ਇੱਕ ਸਿੱਖ ਜੱਥਾ ਛੱਡ ਕੇ ਦੂਸਰੇ ਜੱਥੇ ਵਿੱਚ ਚਲਾ ਜਾਂਦਾ ਸੀ ਨਾ, ਇਹ ਨਹੀਂ ਵੀ ਉਹਨੂੰ ਕੋਈ ਦੂਜੇ ਜੱਥੇ ਵਾਲੇ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ ਸਨ, ਉਹਦੇ ਤੇ ਕੋਈ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਸਨ, ਜਾਂ ਜਿਹੜੇ ਜੱਥੇ ਵਿੱਚ ਆਇਆ ਹੈਗਾ ਉਹ ਜੱਥੇ ਵਾਲੇ ਉਹਦੇ ਨਾਲ ਸਹੀ ਵਰਤਾਵਾ ਨਹੀਂ ਕਰਦੇ ਸਨ। ਐਸਾ ਕੁਝ ਨਹੀਂ ਜੇ ਹੁੰਦਾ ਸੀਗਾ। ਉਦੋਂ ਸਿੱਖ ਸਿੱਖ ਹੁੰਦੇ ਸਨ ਜੇ।
ਸੋ ਇਹ ਨੇਮ ਸਨ ਇਹਨਾਂ ਦੇ ਲਈ। ਤੇ ਜਿਹੜੇ ਉਹ ਜਥੇਦਾਰ ਬਣਾਏ ਗਏ ਸਨ, ਉਹਨਾਂ ਦੇ ਵਿੱਚੋਂ ਕੁਝ ਦੇ ਨਾਮ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਭਾਈ ਸ਼ਾਮ ਸਿੰਘ ਨਾਰਲਾ। ਭਾਈ ਸ਼ਾਮ ਸਿੰਘ ਨਾਰਲਾ ਜਿਹੜਾ ਹੈਗਾ ਹੈ ਨਾ, ਬਹੁਤੇ ਇਹਦੇ ਸ਼ਾਗਿਰਦ ਹੀ ਸਨ ਜਿਹੜੇ ਜਥੇਦਾਰ ਬਣੇ। ਤੇ ਇਹ ਜਿਹੜਾ ਆਪਣਾ ਸ਼ਹੀਦ ਰਤਨ ਸਿੰਘ ਭੰਗੂ ਹੋਇਆ, ਜਿਨ੍ਹਾਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਦਾ ਨਾਨਾ ਸੀਗਾ, ਭਾਈ ਰਾਏ ਸਿੰਘ ਦਾ ਸਹੁਰਾ ਜੀ। ਬੜਾ ਸਿਰ ਕੱਢਵਾਂ ਜਰਨੈਲ ਹੋਇਆ ਸਿੱਖ ਕੌਮ ਦਾ ਇਹ। ਗੁਰਬਖਸ਼ ਸਿੰਘ ਕਲਸੀਆਂ ਵਾਲਾ, ਕਰਮ ਸਿੰਘ ਪੰਜ ਪੈਜਗੜ੍ਹ, ਕਰੋੜਾ ਸਿੰਘ। ਕਰੋੜਾ ਸਿੰਘ ਤੋਂ ਹੀ ਅੱਗੇ ਕਰੋੜ ਸਿੰਘੀਆਂ ਮਿਸਲ ਚੱਲੀ ਸੀ, ਜਿਹਦੇ ਵਿੱਚ ਭਾਈ ਬਘੇਲ ਸਿੰਘ ਹੁਣੀ ਆਏ ਨੇ। ਨੌਦ ਸਿੰਘ ਸ਼ੁਕਰਚੱਕ। ਇਹ ਜਿਹੜਾ ਨੌਦ ਸਿੰਘ ਸੀਗਾ, ਇਹ ਸਰਕਾਰ ਰਣਜੀਤ ਸਿੰਘ ਦਾ ਪੜ ਦਾਦਾ ਸੀਗਾ ਜੀ। ਚੜ੍ਹਤ ਸਿੰਘ ਦਾ ਇਹ ਪਿਓ ਸੀਗਾ, ਮਹਾਂ ਸਿੰਘ ਦਾ ਇਹ ਦਾਦਾ ਸੀਗਾ ਜੀ। ਗੁਰਦਿਆਲ ਸਿੰਘ ਡੱਲੇਵਾਲ, ਡੱਲੇ ਵਾਲੀਆ ਮਿਸਲ ਦਾ ਇਹ। ਚੰਦਾ ਸਿੰਘ, ਕਾਲਾ ਸਿੰਘ, ਖਿਆਲਾ ਸਿੰਘ, ਧਰਮ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਭੰਗੀ। ਸਭ ਤੋਂ ਵੱਡੀ ਮਿਸਲ ਜਿਹੜੀ ਬਾਅਦ ਚ ਬਣਦੀ ਆ ਨਾ, ਉਹ ਭੰਗੀ ਸਰਦਾਰਾਂ ਦੀ ਸੀਗੀ ਜੀ। ਸਭ ਤੋਂ ਵੱਡੇ ਇਲਾਕੇ ਤੇ ਪਹਿਲਾਂ ਇਹਨਾਂ ਦੀ ਮਿਸਲ ਨੇ ਕਬਜ਼ਾ ਕੀਤਾ। ਬਾਬਾ ਦੀਪ ਸਿੰਘ, ਨਵਾਬ ਕਪੂਰ ਸਿੰਘ, ਜੈ ਸਿੰਘ ਕਨ੍ਹਈਆ, ਸਦਾ ਸਿੰਘ, ਹੀਰਾ ਸਿੰਘ ਨਕਈ, ਅਗੜ ਸਿੰਘ, ਸੁੱਖਾ ਸਿੰਘ ਮਾੜੀ ਕੰਬੋਕੇ, ਮਦਨ ਸਿੰਘ, ਬਾਗ ਸਿੰਘ ਹੱਲੂਵਾਲੀਆ, ਛੱਜਾ ਸਿੰਘ ਪੰਜਵੜ, ਧੀਰ ਸਿੰਘ, ਕਰਮ ਸਿੰਘ ਨਾਰਲੀ ਤੇ ਭੂਪਾ ਸਿੰਘ ਆਦਿ। ਸੋ ਇਹ ਘਟਨਾ ਮਹੱਤਵਪੂਰਨ ਹੈ, ਇਹਨੂੰ ਚੇਤੇ ਰੱਖਣਾ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।